ਬੀਤੀ ਦੇਰ ਸ਼ਾਮ ਬਲਾਕ ਮਾਲਪੁਰ ਦੇ ਪਿੰਡ ਕੈਂਡੋਵਾਲਾ ਤੇ ਘੁਮਿਆਲਾ ਦੇ ਵਿਚਕਾਰ ਇੱਕ ਦਰਜਨ ਦੇ ਕਰੀਬ ਮੋਟਰਸਾਈਕਲਾਂ ਤੇ ਸਵਾਰ ਦੋ ਦਰਜਨ ਤੋਂ ਵਧੇਰੇ ਵਿਅਕਤੀਆਂ ਨੇ ਭਾਜਪਾ ਦੇ ਬਲਾਕ ਪ੍ਰਧਾਨ ਹਰਦੀਪ ਸਿੰਘ ਲੋਂਗੀਆ ਤੇ ਕਾਤਲਾਨਾ ਹਮਲਾ ਕਰਕੇ ਉਸ ਨੂੰ ਗੰਭੀਰ ਰੂਪ 'ਚ ਜ਼ਖਮੀ ਕਰ ਦਿੱਤਾ, ਜਿਸ ਨੂੰ ਤੁਰੰਤ ਸਿਵਲ ਹਸਪਤਾਲ ਮਾਹਿਲਪੁਰ ਵਿਖੇ ਇਲਾਜ ਲਈ ਭਰਤੀ ਕਰਵਾਇਆ ਗਿਆ। ਇਸ ਹਮਲੇ 'ਚ ਭਾਜਪਾ ਪ੍ਰਧਾਨ ਦਾ ਚਾਰ ਸਾਲਾ ਪੁੱਤਰ ਬਾਲ-ਬਾਲ ਬਚ ਗਿਆ। ਥਾਣਾ ਮਾਲਪੁਰ ਦੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਮਾਲਪੁਰ ਤੋਂ HOSHIARPUR NEWS ਦੇ ਨਾਲ ਮੋਹਿਤ ਕੁਮਾਰ ਦੀ ਰਿਪੋਰਟ।
ਕੀ ਨਾਮ ਆਪਣਾ ਭਾਜੀ?
ਮੇਰਾ ਨਾਮ ਹਰਦੀਪ ਸਿੰਘ ਜੀ, ਹਰਦੀਪ ਸਿੰਘ ਲੌਂਗੀਆ।
ਕਿੱਥੋਂ ਪ੍ਰਧਾ- ਪ੍ਰਧਾਨ ਹੈ ਤੁਸੀਂ, ਕਿਹੜੀ ਮਤਲਬ?
ਮੈਂ ਹਰਿਆਣਾ ਕਲਾਂ ਤੋਂ ਜੀ, ਹਲਕਾ ਚੱਬੇਵਾਲ, ਭਾਰਤੀ ਜਨਤਾ ਪਾਰਟੀ ਦਾ।
ਇਹ ਕੀ ਹੋਇਆ ਸੀ ਉਹ?
ਮੈਂ ਆਪਣੇ ਫਾਰਮ ਤੋਂ ਜੀ ਆਪਣੇ ਛੋਟੇ ਬੱਚੇ ਗਰਾਜ ਨਾਲ ਆ ਰਿਹਾ ਸੀਗਾ ਜੀ, ਐਕਟਿਵਾ 'ਤੇ ਸੀਗਾ ਅਤੇ ਚੋਅ ਦੇ ਵਿੱਚ ਰਸਤੇ ਦੇ ਵਿੱਚ ਅੱਠ ਦਸ ਮੁੰਡੇ ਖੜ੍ਹੇ ਸੀਗੇ ਅਤੇ ਉਸ ਟਾਈਮ ਉਹਨਾਂ ਨੇ ਮੈਨੂੰ ਰੋਕਿਆ ਅਤੇ ਰੋਕ ਕੇ ਪੈਂਦੇ ਸੱਟੇ ਹੀ ਪਹਿਲਾਂ ਮੇਰਾ ਮੁੰਡਾ ਜਿਹੜਾ ਉਹਨਾਂ ਨੇ ਸਕੂਟਰੀ ਤੋਂ ਲਾਹ ਕੇ ਬਾਂਹ ਤੋਂ ਫੜ ਕੇ ਘੁਮਾ ਕੇ ਮਾਰਿਆ ਰੇਤਾ ਦੇ ਵਿੱਚ, ਉਹ ਲੇਟਦਾ ਗਿਆ। ਮੈਂ ਉਹਦੇ ਉਹ ਉਸ ਕਰਕੇ ਮੈਂ ਐਕਟਿਵਾ ਛੱਡ ਕੇ ਉਹਦੇ ਉੱਪਰ ਡਿੱਗਿਆ ਅਤੇ ਉਹਨੂੰ ਬਚਾਉਣ ਦੀ ਖਾਤਰ ਮੈਂ ਆਪ ਲੰਮਾ ਪੈ ਗਿਆ ਵੀ ਇਹਨੂੰ ਮੈਂ ਹੱਥ ਜੋੜੇ ਕਿ ਮੇਰੇ ਇਹਨਾਂ ਨੂੰ ਪਲੀਜ਼ ਨਾ ਮਾਰਿਓ। ਅਤੇ ਉਹਨਾਂ ਨੇ ਨਸ਼ਾ ਖਾਧਾ ਸੀ, ਬਸ ਧੜਾ ਧੜ ਮਾਰਨ ਲੱਗ ਪਏ। ਅਤੇ ਚੰਦੇਲੀ ਵੱਲ ਦੀ ਸਾਈਡ ਕੁਛ ਅੱਠ ਦਸ ਬੰਦੇ ਖੜ੍ਹੇ ਸੀ, ਅੱਠ ਦਸ ਘੁਮਿਆਲੇ ਵੱਲ ਦੀ ਸਾਈਡ ਅਤੇ ਗੱਭੇ ਜਿਹੜੇ ਅੱਠ ਦਸ ਬੰਦੇ, ਕਰੀਬ ਕਰੀਬ ਪ ਤੀਹ ਕੁ ਬੰਦੇ ਸੀਗੇ, ਜਦੋਂ ਇੱਕੋ ਹੀ ਟਾਈਮ ਮੈਨੂੰ ਆ ਕੇ ਉੱਥੇ ਪੈ ਗਏ ਅਤੇ ਬੜੀ ਮੁਸ਼ਕਲ ਕਹਿ ਲਓ ਕਿ ਮਾਰ ਕੁੱਟ ਕੇ ਇੱਕ ਕਿਸਮ ਦਾ ਮੈਨੂੰ ਚੱਲ ਗਿਆ ਸੀ ਸਿੱਟ ਕੇ। ਕਿਸਾਨੀ ਆੜ ਦੇ ਵਿੱਚ ਹੀ ਇਹ ਜਿਹੜਾ ਗੁੰਡਾ ਰਾਜ ਜਿਹੜੇ ਕਾਂਗਰਸ ਵਾਲੇ ਹੈਗੇ ਆ ਉਹਨਾਂ ਨੇ ਕੀਤਾ ਹੈਗਾ। ਕਿਸਾਨ ਕਿਸਾਨ ਕੋਈ ਕਿਸੇ 'ਤੇ ਹਮਲਾ ਨਹੀਂ ਕਰਦਾ, ਨਾ ਕਿਸਾਨ, ਅਸੀਂ ਆਪ ਖੁਦ ਕਿਸਾਨ ਹਾਂ, ਸਾਡੇ ਨਾਲ ਜਿੰਨਾ ਭਾਈਚਾਰਕ ਸਾਂਝ ਆ, ਸਾਰੇ ਕਿਸਾਨ ਵਾਂ ਅਸੀਂ। ਅੱਜ ਤੱਕ ਮੈਂ ਸਮਰਥਨ ਜਿਹੜਾ ਕਿਸਾਨਾਂ ਨੂੰ ਦਿੰਦਾ ਆਇਆ ਹੈਗਾ। ਸੋ ਪਾਰਟੀ ਵਿੱਚ ਇਹ ਚੀਜ਼ ਅਲੱਗ ਆ ਕਿ ਅਸੀਂ ਪਾਰਟੀ ਨਾਲ ਜੁੜੇ ਹੋਏ ਹੈਗੇ ਹਾਂ, ਪਰ ਇੱਕ ਸਮਾਜ ਵਾ ਜਿਹਦੇ ਵਿੱਚ ਸਾਰੇ ਬੰਦੇ ਵਿਚਰਦੇ ਆ, ਅਸੀਂ ਉਸ ਸਮਾਜ ਦਾ ਹਿੱਸਾ ਆ। ਸੋ ਇੱਕ ਗੁੰਡਾਗਰਦੀ ਜਿਹੜੇ ਨਸ਼ੇੜੀ ਬੰਦੇ ਆ ਉਹਨਾਂ ਨੂੰ ਪੈਸੇ ਲੈ ਦੇ ਕੇ ਕਹਿ ਲਓ ਕਿ ਕਾਂਗਰਸ ਦੇ ਜਿਹੜੇ ਜੁੜੇ ਹੋਏ ਹੈਗੇ ਆ ਬੰਦੇ, ਉਹਨਾਂ ਨੇ ਮੇਰੇ 'ਤੇ ਜਿਹੜਾ ਹਮਲਾ ਕਰਵਾਇਆ ਕਿਸਾਨੀ ਆੜ ਦੇ ਵਿੱਚ ਜੀ।
ਇਹਨਾਂ ਨੇ ਹੁਣੇ ਦੱਸਿਆ ਆਪਣੇ, ਕਹਿੰਦੇ ਫਾਰਮ ਹਾਊਸ ਤੋਂ ਆਉਂਦੇ ਸੀ ਤੇ ਰਸਤੇ 'ਚ ਮੁੰਡੇ ਖੜੇ ਸੀ, ਇਹਨਾਂ ਨੇ ਘੇਰ ਕੇ ਕੁੱਟਿਆ। ਜੋ ਉਹਨੂੰ ਦੱਸਿਆ ਉਹਦੇ ਮੁਤਾਬਕ ਵੈਰੀਫਾਈ ਕਰ ਰਹੇ ਆ। ਕਹਿ ਨਹੀਂ ਸਕਦੇ ਪ- ਇਹ ਪਹਿਲੀ ਸਟੇਜ ਤੇ ਸੀ ਕੁਛ, ਬਾਕੀ ਵੈਰੀਫਾਈ ਕਰ ਲਾਂਗੇ। ਜੋ ਵੀ ਕਸੂਰਵਾਰ ਪਾਇਆ ਗਿਆ ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ ਤੁਰੰਤ।